ਤੇ ਇਹ ਆਪਣਾ ਖਾਣਾ ਖਾ ਕੇ ਰਾਤ ਨੂੰ ਘਰੋਂ ਨਾ ਬਾਹਰ ਨੂੰ ਨਿਕਲੇ ਨੇ ਤੇ ਰਾਸਤੇ ਦੇ ਵਿੱਚ ਜਿਹੜੇ ਆ ਕੁਝ ਮੁੰਡੇ ਆ, ਉਹ ਬਾਈਕ ਦੇ ਉੱਪਰ ਲੜਦੇ ਆ ਇੱਕ ਦੂਸਰੇ ਦੇ ਨਾਲ। ਅਚਾਨਕ ਹੀ ਉਹ ਮੁੰਡੇ ਇਹਨਾਂ ਦੇ ਰਾਸਤੇ ਵੱਲ ਨੂੰ ਮੁੜਦੇ ਆ ਤੇ ਉੱਥੋਂ ਇਹ ਦੂਸਰੇ ਜਿਹੜੇ ਧਿਰ ਆ, ਦੂਸਰਾ ਤੇ ਜਿਹੜਾ ਕਿ ਹਮਲਾ ਕਰਦਾ ਉਹਨਾਂ ਤੇ। ਉਹ ਸਮਝਦਾ ਕਿ ਇਹ ਵੀ ਉਹਨਾਂ ਦੇ ਨਾਲ ਆ ਲੜਕਾ। ਸਾਡਾ ਕੋਈ ਲੈਣਾ ਦੇਣਾ ਨਹੀਂ ਸੀਗਾ, ਇਸ ਲੜਕੇ ਦਾ ਵੀ ਕੋਈ ਨਹੀਂ ਸੀਗਾ। ਇਹ ਤੇ ਖਾਣਾ ਖਾ ਕੇ ਮਤਲਬ ਘਰੋਂ ਆਪਣਾ ਥੋੜਾ ਬਾਹਰ ਨੂੰ ਨਿਕਲਿਆ ਸੀ। ਨੁਕਸਾਨ ਸਰ ਇਹਨੂੰ ਕਾਫੀ ਹੱਦ ਤੱਕ ਸੱਟਾਂ ਲੱਗੀਆਂ ਤੇ ਸਿਰ ਤੇ ਵੀ ਸਟਿਚਿੰਗ ਹੋਈ ਆ ਤੇ ਇੱਕ ਇਹਦੇ ਜਿਹੜੇ ਆ ਫੂਡ ਪਾਈਪ ਜਿਹੜੀ ਆ ਉਹ ਵੀ ਡੈਮੇਜ ਹੋ ਗਈ ਆ।
ਬੀਤੀ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਸ਼ਹੀਦ ਊਧਮ ਸਿੰਘ ਨਗਰ ਦੇ ਵਿੱਚ ਜਾ ਕੇ ਗੁੰਡਾਗਰਦੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਗੋਲੀਆਂ ਤੱਕਣ ਚਲਾ ਦਿੱਤੀਆਂ ਗਈਆਂ। ਤਾਂ ਜਦੋਂ ਗੋਲੀਆਂ ਚੱਲਦੀਆਂ ਨੇ ਤਾਂ ਉੱਥੋਂ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਫਰਾਰ ਹੋ ਜਾਂਦੇ ਨੇ। ਤਾਂ ਜੇਕਰ ਗੱਲ ਕਰੀਏ ਨੌਜਵਾਨ ਦੀ, ਤਾਂ ਨੌਜਵਾਨ ਆਪਣੇ ਘਰ ਦੇ ਬਾਹਰ ਖੜਾ ਹੁੰਦਾ, ਜਿਸ ਦਾ ਨਾਮ ਗੁਰਪ੍ਰੀਤ ਦੱਸਿਆ ਜਾ ਰਿਹਾ ਹੈ। ਤਾਂ ਕੁਝ ਨੌਜਵਾਨ ਜਿਹੜੇ ਉੱਥੇ ਲੜਨ ਦੇ ਲਈ ਪਹੁੰਚੇ ਹੁੰਦੇ ਨੇ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਵੀ ਨੌਜਵਾਨ ਉਹਨਾਂ ਦਾ ਹਿੱਸਾ ਹੈ, ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਨੌਜਵਾਨ ਨੂੰ ਫੜ ਲਿਆ ਜਾਂਦਾ, ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਕਿਰਚਾਂ ਦੇ ਨਾਲ ਉਸਦੇ ਢਿੱਡ ਦੇ ਵਿੱਚ ਵਾਰ ਕਰ ਦਿੱਤਾ ਜਾਂਦਾ, ਜਿਸ ਦੇ ਕਾਰਨ ਉਸਦੀ ਜਿਹੜੀ ਆ ਫੂਡ ਪੈਪ ਜਿਹੜੀ ਆ ਉਹ ਪਾੜ ਚੁੱਕੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਨੂੰ amritsar ਦੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਨੌਜਵਾਨ ਦੀ ਹਾਲਤ ਜਿਹੜੀ ਆ ਉਹ ਸੀਰੀਅਸ ਦੱਸੀ ਜਾ ਰਹੀ ਹੈ। ਤਾਂ ਫਿਲਹਾਲ ਇਹਨਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੇਰ ਰਾਤ ਹੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਤਾਂ ਜੇਕਰ ਗੱਲ ਕਰੀਏ ਪੰਜਾਬ ਪੁਲਿਸ ਦੇ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਹਜੇ ਕਿਸੇ ਵੀ ਤਰ੍ਹਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਤਾਂ ਉਸ ਮਾਮਲੇ ਦੇ ਵਿੱਚ ਹਜੇ ਕਿਸੇ ਵੀ ਤਰ੍ਹਾਂ ਦਾ ਪਤਾ ਨਹੀਂ ਲੱਗ ਪਾ ਰਿਹਾ ਕਿ ਆਖਰਕਾਰ ਕਿਹੜੇ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਆ ਕੇ ਇੱਥੇ ਗੁੰਡਾਗਰਦੀ ਕੀਤੀ ਗਈ ਹੈ। ਤਾਂ ਆਖਰਕਾਰ ਜੇਕਰ ਅਸੀਂ ਗੱਲ ਕਰੀਏ ਨੌਜਵਾਨਾਂ, ਤਾਂ ਨੌਜਵਾਨਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਉਹ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਇਹਨਾਂ ਨੌਜਵਾਨਾਂ ਨੂੰ ਫੜਨ ਦੇ ਵਿੱਚ ਨਾਕਾਮ ਜਿਹੜੀ ਆ ਸਾਬਤ ਹੋ ਰਹੀ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ।
ਤੇ ਸਰ ਮਾਮਲਾ ਇਸ ਤਰ੍ਹਾਂ ਹੈ ਕਿ ਸੁਲਤਾਨਵਿੰਡ ਰੋਡ ਤੇ ਉੱਪਰ ਇਹਨਾਂ ਇਹ ਵਸਨੀਕ ਨੇ ਤੇ ਇਹ ਆਪਣਾ ਖਾਣਾ ਖਾ ਕੇ ਰਾਤ ਨੂੰ ਘਰੋਂ ਨਾ ਬਾਹਰ ਨੂੰ ਨਿਕਲੇ ਨੇ ਤੇ ਰਾਸਤੇ ਦੇ ਵਿੱਚ ਜਿਹੜੇ ਆ ਕੁਝ ਮੁੰਡੇ ਆ, ਉਹ ਬਾਈਕ ਦੇ ਉੱਪਰ ਲੜਦੇ ਆ ਇੱਕ ਦੂਸਰੇ ਦੇ ਨਾਲ। ਅਚਾਨਕ ਹੀ ਉਹ ਮੁੰਡੇ ਇਹਨਾਂ ਦੇ ਰਾਸਤੇ ਵੱਲ ਨੂੰ ਮੁੜਦੇ ਆ ਤੇ ਉੱਥੋਂ ਇਹ ਦੂਸਰੇ ਜਿਹੜੇ ਧਿਰ ਆ, ਦੂਸਰਾ ਤੇ ਜਿਹੜਾ ਕਿ ਹਮਲਾ ਕਰਦਾ ਉਹਨਾਂ ਤੇ। ਉਹ ਸਮਝਦਾ ਕਿ ਇਹ ਵੀ ਉਹਨਾਂ ਦੇ ਨਾਲ ਆ ਲੜਕਾ ਤੇ ਇਹ ਤੇ ਜਾਨਲੇਵਾ ਉਹ ਹਮਲਾ ਕਰਦੇ ਆ ਜੀ ਤੇ ਇਸ ਤਰ੍ਹਾਂ ਗੰਭੀਰ ਜ਼ਖਮੀ ਹੋ ਗਿਆ।
ਤੁਹਾਡਾ ਕੋਈ ਲੈਣਾ ਦੇਣਾ ਨਹੀਂ ਸੀ ਉਸ ਝਗੜੇ ਨਾਲ?
ਨਹੀਂ ਸਰ, ਸਾਡਾ ਕੋਈ ਲੈਣਾ ਦੇਣਾ ਨਹੀਂ ਸੀਗਾ, ਇਸ ਲੜਕੇ ਦਾ ਵੀ ਕੋਈ ਨਹੀਂ ਸੀਗਾ। ਇਹ ਤੇ ਖਾਣਾ ਖਾ ਕੇ ਮਤਲਬ ਘਰੋਂ ਆਪਣਾ ਥੋੜਾ ਬਾਹਰ ਨੂੰ ਨਿਕਲਿਆ ਸੀਗਾ।
ਦਰਵਾਜ਼ੇ ਦੇ ਬਾਹਰ ਹੀ ਖਲੋਤਾ ਸੀ ਆਪਣੇ ਗੇਟ ਦੇ ਬਾਹਰ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਲੜਾਈ ਵੇਖਣਾ ਮਹਿੰਗਾ ਪੈ ਗਿਆ ਨਹੀਂ?
ਦੇਖੋ ਜੀ, ਇਹ ਤੇ ਹੁਣ ਲੜਾਈ ਮਹਿੰਗਾ ਪੈ ਗਿਆ, ਉਹ ਤੇ ਤੁਹਾਡੇ ਸਾਹਮਣੇ ਹੀ ਆ ਹੁਣ, ਪਰ ਅਚਾਨਕ ਹੀ ਇਹਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਕੰਮ ਹੋ ਜਾਣਾ ਇਹਦੇ ਨਾਲ। ਤੋ ਆਮ ਹੀ ਆਪਾਂ ਅਕਸਰ ਹੀ ਨਿਕਲਦੇ ਹੀ ਆ ਘਰਾਂ ਚੋਂ ਬਾਹਰ ਖਾਣਾ ਖਾ ਕੇ ਜਾਂ ਕਿਸ ਤਰ੍ਹਾਂ ਕੁਛ ਵੀ ਆ, ਤੇ ਪਰ ਇਸ ਨੂੰ ਪਤਾ ਹੀ ਨਹੀਂ ਸੀਗਾ ਇਹ ਚੀਜ਼ ਹੋ ਜਾਣੀ ਇਹਦੇ ਨਾਲ।
ਤੇ ਕੀ ਹੋਇਆ, ਨੁਕਸਾਨ ਕੀ ਹੋਇਆ ਦਾ ਬੋਡੀ ਦਾ?
ਨੁਕਸਾਨ ਸਰ ਇਹਨੂੰ ਕਾਫੀ ਹੱਦ ਤੱਕ ਸੱਟਾਂ ਲੱਗੀਆਂ ਤੇ ਸਿਰ ਤੇ ਵੀ ਸਟਿਚਿੰਗ ਹੋਈ ਆ ਤੇ ਇੱਕ ਇਹਦੇ ਜਿਹੜੇ ਆ ਫੂਡ ਪਾਈਪ ਜਿਹੜੀ ਆ ਉਹ ਵੀ ਡੈਮੇਜ ਹੋ ਗਈ ਆ।
3 ਫੁੱਟ ਦੇ ਨੇ?
ਹਾਂਜੀ, ਤੇ ਰਿਵਾਲਵਰ ਵੀ ਉਹਨਾਂ ਦੇ ਕੋਲ ਸੀਗਾ, ਉਹ 'ਚੋਂ ਵੀ ਤਿੰਨ ਜਿਹੜੇ ਫਾਇਰ ਆ ਮੌਕੇ ਤੇ ਜਿਹੜੇ ਦੱਸਣ ਵਾਲੇ ਉਹ ਦੱਸਦੇ ਆ ਕਿ ਤਿੰਨ ਫਾਇਰ ਕੀਤੇ ਆ ਉਹਨਾਂ ਨੇ।
ਤੇ ਉਹਦੇ ਵਿੱਚ ਚਲੋ ਫਾਇਰ ਤੋਂ ਤੇ ਬਚਾ ਰਿਹਾ, ਪਰ ਇਹਦੇ ਜਿਹੜੇ ਆ ਰਿਵਾਲਵਰ ਦਾ ਬੈਕ ਸਾਈਡ ਦਾ ਪੁੱਠਾ ਪਾਸਾ ਹੁੰਦਾ, ਉਹਦੇ ਨਾਲ ਇਹਨੂੰ ਕੁੱਟਦੇ ਰਹੇ ਆ ਤੇ ਨਾਲ ਚਾਕੂ ਦੇ ਨਾਲ ਇੱਥੇ ਵਾਰ ਕੀਤੇ ਉਹਨਾਂ ਨੇ।
ਹੁਣ ਜ਼ਖਮੀ ਹੈ ਬੰਦਾ?
ਹਾਂਜੀ।
ਕਿਹੜੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਵਾ?
ਇਹਨਾਂ ਨੂੰ ਸਾਰਾ ਪਹਿਲਾਂ ਤੇ ਸਿਵਲ ਹਸਪੀਟਲ ਸੀਗਾ ਕਰਵਾਇਆ, ਉਸ ਤੋਂ ਬਾਅਦ 'ਚ ਉਹਨਾਂ ਨੇ ਸ਼ਿਫਟ ਕਰਕੇ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਜੀ।
ਤਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤੁਹਾਡੇ ਵੱਲੋਂ?
ਹਾਂਜੀ ਸਰ, ਦਿੱਤੀ ਗਈ ਹੈ ਜੀ। ਅਸੀਂ ਰਾਤ ਹੀ ਮੌਕੇ ਦੇ ਥਾਣਾ ਬੀ ਡਿਵੀਜ਼ਨ 'ਤੇ ਪਹੁੰਚੇ ਸੀਗੇ ਤੇ ਉਹਨਾਂ ਨੂੰ ਇਤਲਾਹ ਕਰ ਦਿੱਤੀ ਸੀ।
ਤਾਂ ਕੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਸਰ, ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਅਨਸਰ ਅਗਰ ਉੱਠ ਕੇ ਸਮਾਜ ਦੇ ਵਿੱਚ ਇਸ ਤਰ੍ਹਾਂ ਕਰਨਗੇ ਤੇ ਨਾਰਮਲੀ ਬੰਦਾ ਵੀ ਆਪਣੇ ਆਪ ਨੂੰ ਸੇਫ ਨਹੀਂ ਸਮਝ ਸਕਦਾ। ਤੇ ਤੁਸੀਂ ਸੇਫਟੀ ਤਾਂ ਦੇਖ ਹੀ ਰਹੇ ਹੋ ਵੀ ਆ ਲੜਕੇ ਦਾ ਕੀ ਹਾਲ ਕੀਤਾ ਇਹਨਾਂ ਨੇ, ਤੇ ਆਮ ਬੰਦੇ ਦਾ ਕੀ ਹੋਏਗਾ।
ਤਾਂ ਤੁਸੀਂ ਵੇਖਿਆ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਗੁਰਪ੍ਰੀਤ ਨਾਮ ਦਾ ਨੌਜਵਾਨ ਜਦੋਂ ਘਰ ਦੇ ਬਾਹਰ ਨਿਕਲਦਾ ਹੈ ਤਾਂ ਉੱਥੇ ਹੀ ਜਿਹੜੇ ਨੌਜਵਾਨ ਲੜਨ ਦੇ ਲਈ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਸ਼ਰੇਆਮ ਜਿਹੜੀ ਗੁੰਡਾਗਰਦੀ ਆ ਉਹ ਕੀਤੀ ਜਾਂਦੀ ਹੈ। ਤਾਂ ਉਹਦੀ ਜਿਹੜੀ ਕਿਰਚਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਉਹਦੀ ਫੂਡ ਪੈਪ ਜਿਹੜੀ ਆ ਉਹ ਪਾੜ ਚੁੱਕੀ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਨੂੰ ਦੇਰ ਰਾਤ ਦੀ ਸ਼ਿਕਾਇਤ ਦਿੱਤੀ ਹੋਈ ਹੈ, ਪਰ ਹਜੇ ਕਿਸੇ ਵੀ ਤਰ੍ਹਾਂ ਦੀ ਗ੍ਰਿਫਤਾਰੀ ਨਹੀਂ ਹੋਈ। ਤਾਂ ਉਹਨਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਵੱਡੇ ਸਵਾਲ ਪੰਜਾਬ ਪੁਲਿਸ ਤੇ ਖੜੇ ਕੀਤੇ ਜਾ ਰਹੇ ਨੇ ਕਿ ਆਖਰਕਾਰ ਇੰਨੀ ਪੰਜਾਬ ਪੁਲਿਸ ਪੰਜਾਬ ਦੇ ਵਿੱਚ ਹੋਣ ਦੇ ਬਾਵਜੂਦ ਵੀ ਨੌਜਵਾਨ ਸ਼ਰੇਆਮ ਲੁੱਟਾਂ ਖੋਹਾਂ, ਵਾਰਦਾਤਾਂ ਤਾਂ ਗੁੰਡਾਗਰਦੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਇਹਨਾਂ ਨੌਜਵਾਨਾਂ ਨੂੰ ਫੜਨ ਦੇ ਵਿੱਚ ਹਜੇ ਤੱਕ ਜਿਹੜੀ ਆ ਨਾਕਾਮ ਸਾਬਤ ਹੋ ਰਹੀ ਆ। ਤਾਂ ਇਸ ਵੇਲੇ ਨੌਜਵਾਨ ਦੇ ਮਦਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਤੁਹਾਡੇ ਬੇਟੇ ਦੇ ਨਾਲ ਦੇਰ ਰਾਤ?
ਭਾਜੀ, ਕੁਛ ਨਹੀਂ ਹੋਇਆ, ਇਹ ਤੇ ਬਾਹਰ ਹੀ ਨਿਕਲਿਆ ਰੋਟੀ ਖਾ ਕੇ। ਅੱਗੋਂ ਉਹ ਲੜਦੇ ਪਏ ਸੀ, ਉਹਨਾਂ ਨੇ ਉਹਨਾਂ ਦੇ ਭੁਲੇਖੇ ਇਹਨੂੰ ਵੀ ਮਾਰ ਦਿੱਤਾ। ਇਹਨੂੰ ਇੰਨੀਆਂ ਕੁ ਸੱਟਾਂ ਲਾਈਆਂ ਕਿ ਮੈਂ ਵੇਖ ਨਹੀਂ ਸਕਦੀ ਕਿੰਨੀਆਂ ਸੱਟਾਂ ਲਾਈਆਂ ਇਹਨੇ। ਤੇ ਸਿਰ ਪਰ ਮੇਰੇ ਸਾਹਮਣੇ ਮੈਨੂੰ ਪਿਸਤੌਲ ਲੈ ਕੇ ਪੈ ਗਏ ਸਾਹਮਣੇ ਹੀ। ਮੇਰੀ ਗਲੀ ਵਾਲੀ ਸਾਰੀ ਗਵਾਹ ਦਊਗੀ ਵੀ ਇਹਨੇ ਪਿਸਤੌਲ ਇਹਨਾਂ ਦੇ ਮੁੰਡਿਆਂ ਨੇ ਇਹਨੇ ਸਾਹਮਣੇ ਕੀਤਾ ਤੇ ਮੈਂ ਧੱਕਾ ਮਾਰ ਕੇ ਉਹਨਾਂ ਨੂੰ ਬਾਹਰ ਸੁੱਟਿਆ ਤੇ ਫਿਰ ਇਹ ਮੁੰਡੇ ਨੂੰ ਅੰਦਰ ਕੀਤਾ। ਮੇਰੇ ਸਾਹਮਣੇ ਕੁੱਟਦੇ ਰਹੇ ਇਹਨੂੰ, ਕੁੱਟਦੇ ਰਹੇ, ਕਿਰਚਾਂ ਮਾਰਦੇ ਰਹੇ।
ਤਾਂ ਕਿੰਨੇ ਕੁ ਨੌਜਵਾਨ ਤੁਹਾਡੀ ਉਸ ਟਾਈਮ ਘਰ ਦੇ ਬਾਹਰ ਸੀ?
ਤਿੰਨ ਜਣੇ ਸੀ, ਤਿੰਨ ਜਣੇ, ਦੋ ਸਰਦਾਰ ਇੱਕ ਮੋਨਾ। ਉਹਨੇ ਜਿਹੜਾ ਮੋਨਾ ਸੀ, ਉਹਨੇ ਮੇਰੇ ਵੱਲ ਪਿਸਤੌਲ ਸਿੱਧਾ ਕੀਤਾ ਸੀ, ਕਹਿੰਦਾ ਸੀ ਇਹ ਵੀ ਨਾਲ ਹੀ ਹੈ, ਕਹਿੰਦਾ ਇਹਨੂੰ ਵੀ ਗੋਲੀ ਮਾਰੋ। ਤੇ ਪਰ ਮੈਂ ਕਿਹਾ ਸੀ ਵੀ ਨਹੀਂ, ਅਸੀਂ ਨਹੀਂ ਇਹ ਹੈਗੇ, ਸਾਨੂੰ ਨਹੀਂ ਪਤਾ। ਉਹ ਮੁੰਡੇ ਤੇ ਭੱਜ ਗਏ ਸੀ, ਉਹ ਤੇ ਪਹਿਲੇ ਹੀ ਭੱਜ ਗਏ ਸੀ ਮੁੰਡੇ ਜਦੋਂ ਜਿਨ੍ਹਾਂ ਨਾਲ ਉਹਨਾਂ ਦੀ ਲੜਾਈ ਹੋਈ, ਉਹ ਭੱਜ ਗਏ ਸੀ, ਪਰ ਇਹ ਇਕੱਲਾ ਹੀ ਉਹਨਾਂ ਦੇ ਕਾਬੂ ਆ ਗਿਆ।
ਜਿਨ੍ਹਾਂ ਦੇ ਨਾਲ ਲੜਾਈ ਹੋਈ ਸੀ?
ਉਹ ਆਂਦਾ ਇਹ ਵੀ ਨਾਲ ਆ, ਇਹਨੇ ਤਾਂ ਫੜਿਆ ਉਹਨਾਂ ਨੇ। ਹੋਰ ਸਾਡੀ ਕੋਈ ਉਹਨਾਂ ਨਾਲ ਲੜਾਈ ਨਹੀਂ, ਕੋਈ ਕੁਛ ਨਹੀਂ, ਪਰ ਆ ਜਿਹੜਾ ਉਹਨਾਂ ਨੇ ਫੜਿਆ ਨਹੀਂ ਕੰਮ ਚੰਗਾ ਕੀਤਾ।
ਤਾਂ ਜਦੋਂ ਤੁਸੀਂ ਆਪਣੇ ਘਰ ਦੇ ਬਾਹਰ ਆਏ, ਕੀ ਤੁਸੀਂ ਨੌਜਵਾਨਾਂ ਨੂੰ ਕਿਹਾ ਨੇ ਕਿ ਇਹ ਮੇਰਾ ਬੱਚਾ ਉਹਨਾਂ ਦੇ ਨਾਲ ਨਹੀਂਗਾ?
ਮੈਂ ਕਿਹਾ ਸੀ, ਮੈਂ ਕਿਹਾ ਇਹ ਤਾਂ ਤੁਸੀਂ ਗੋਪੀ ਨੂੰ ਫੜ ਲਿਆ, ਇਹ ਤੇ ਮੇਰਾ ਮੁੰਡਾ ਆ। ਮੈਂ ਕਿਹਾ ਮੇਰਾ ਮੁੰਡਾ ਤੁਹਾਡਾ ਇਹ ਨਹੀਂ ਤਾਂ ਉਹਨਾਂ ਦਾ ਨਹੀਂ ਹੈਗਾ, ਇਹ ਮੇਰਾ ਮੁੰਡਾ ਹੈ। ਜਦੋਂ ਮੈਨੂੰ ਵੇਖਿਆ ਇਹਦੇ ਸਿਰ ਚੋਂ ਖੂਨ ਵਗਣ ਡਿਆ ਸੀ। ਖੂਨ ਵਗਦਾ ਪਿਆ, ਉਹ ਮੈਂ ਚਲੋ ਇਹਦਾ ਰੁਮਾਲ ਨਾਲ ਥੋੜਾ ਥੋੜਾ ਸਾਫ਼ ਕੀਤਾ। ਉਹ ਮੈਂ ਕਿਰਚਾਂ ਤੇ ਵੇਖੀਆਂ ਹੀ ਨਹੀਂ, ਉਹ ਜਦੋਂ ਦੀਆਂ ਕੋਟੀਆਂ ਲਾਈਆਂ ਖੂਨ ਨਾਲ ਭਰ ਗਈਆਂ, ਫਿਰ ਵੇਖੀਆਂ ਸੀ। ਉਹ ਸਾਰੇ ਫਿਰ ਗਲੀ ਵਾਲੇ ਇਕੱਠੇ ਹੋ ਗਏ।
ਤਾਂ ਕਿਸੇ ਨੌਜਵਾਨ ਦੀ ਪਹਿਚਾਣ ਹੋਈ ਹੈ, ਤੁਹਾਨੂੰ ਪਤਾ ਕੌਣ ਆ ਨੌਜਵਾਨ ਉਹ?
ਨਾ, ਉਸ ਟਾਈਮ ਨਹੀਂ ਸਾਨੂੰ ਪਤਾ ਲੱਗਾ ਕੋਈ ਵੀ। ਬਸ ਉਹੀ ਮੈਂ ਦੋ ਸਰਦਾਰ ਮੁੰਡੇ ਤੇ ਇੱਕ ਮੋਨਾ ਵੇਖਿਆ ਜਿਹੜਾ ਮੇਰੇ ਸਾਹਮਣੇ ਗੇਟ ਦੇ ਖਲੋ ਕੇ ਪਿਸਤੌਲ ਸਿੱਧੀ ਕੀਤੀ ਉਹਨੇ ਮੇਰੇ ਵੱਲ।
ਤਾਂ ਕਿੰਨੀਆਂ ਕੁ ਗੋਲੀਆਂ ਤੁਹਾਡੇ ਘਰ ਦੇ ਬਾਹਰ ਉਹਨਾਂ ਨੌਜਵਾਨਾਂ ਦੇ ਵੱਲੋਂ ਆ ਕੇ ਚਲਾਈਆਂ ਗਈਆਂ ਨੇ ਦੇਰ ਰਾਤ?
ਤਿੰਨ ਗੋਲੀਆਂ ਚਲਾਈਆਂ ਉਹਨਾਂ ਨੇ, ਤਿੰਨ।
ਤਿੰਨਾਂ ਦੇ ਸਾਨੂੰ ਪੂਰੇ ਫਾਇਰ ਆਏ ਆ ਵੀ ਤਿੰਨ ਗੋਲੀਆਂ ਚੱਲੀਆਂ। ਮੁੜ ਕੇ ਉਸ ਤੋਂ ਬਾਅਦ ਨਹੀਂ ਗੋਲੀ ਚੱਲੀ।
ਤਾਂ ਦੇਰ ਰਾਤ ਦੀ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਉਦੋਂ ਦੇ ਅਸੀਂ ਭਾਜੀ ਸਿੱਧੇ ਹੀ ਥਾਣੇ ਗਏ। ਥਾਣੇ ਤੋਂ ਉਹਨਾਂ ਨੇ ਸਾਨੂੰ ਸਿਵਲ ਹਸਪਤਾਲ ਭੇਜ ਦਿੱਤਾ ਤੇ ਸਿਵਲ ਤੋਂ ਅਸੀਂ ਇੱਥੇ ਆ ਗਏ। ਮੁੜ ਕੇ ਸਾਡੇ ਪਿੱਛੇ ਪਤਾ ਨਹੀਂ ਪੁਲਿਸ ਗਈ ਕਿ ਉੱਥੇ ਜਿੰਦਰਾ ਵੱਜਾ ਘਰ ਤੇ ਅਸੀਂ ਉੱਥੇ ਕੁਛ ਨਹੀਂ, ਹਜੇ ਤੱਕ ਰਾਤ ਦੇ ਘਰ ਨਹੀਂ ਗਏ। ਬਸ ਹੋਰ ਨਹੀਂ ਕੋਈ।
ਤਾਂ ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੌਜਵਾਨਾਂ ਦੇ ਉੱਪਰ?
ਕਾਰਵਾਈ ਉਹਨਾਂ ਨੂੰ ਫੜਨਾ ਚਾਹੀਦਾ। ਉਹਨੂੰ ਕਿਹਾ ਬੱਚੇ ਦਾ ਪਹਿਲਾਂ ਹਾਲਤ ਤੇ ਵੇਖੋ ਆਣ ਕੇ ਤੁਸੀਂ ਕੀ ਕਰ ਦਿੱਤੀ ਉਹਦੀ।
ਹੂੰ ਹੂੰ ਹੂੰ
ਕੀ ਇੱਕ ਮਾਂ ਦਾ ਬੱਚੇ ਨੂੰ ਇਸ ਤਰ੍ਹਾਂ ਕਰੀਦਾ ਕਿਸੇ ਨੂੰ? ਜਦੋਂ ਤੁਹਾਡਾ ਕੋਈ ਹੈ ਹੀ ਨਹੀਂ ਵਿੱਚ ਤੇ ਅਸੀਂ ਕਿਉਂ ਇਸ ਤਰ੍ਹਾਂ ਕਰੀਏ?
ਹੂੰ ਹੂੰ
ਕਿਸੇ ਦੇ ਬੱਚੇ ਨੂੰ ਮਾਰਨਾ ਸੌਖਾ ਹੈ? ਜਿਨ੍ਹਾਂ ਨਾਲ ਤੁਹਾਡੀ ਲੜਾਈ ਤੁਸੀਂ ਉਹਨਾਂ ਨਾਲ ਕਰਦੇ, ਮੇਰੇ ਨਾਲ ਕਿਉਂ ਬਦਲਾ ਲੈਣ ਡਏ? ਮੈਂ ਕੀ ਕਿਹਾ ਤੁਹਾਨੂੰ? ਮੈਂ ਤਾਂ ਨਹੀਂ ਕੁਛ ਕਹਿੰਦੀ ਪਈ। ਹਾਂ, ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜ਼ਰੂਰ ਜੇਲ੍ਹ 'ਚ ਭੇਜਣਾ ਚਾਹੀਦਾ ਉਹਨਾਂ ਨੂੰ।
ਠੀਕ। ਤਾਂ ਤੁਸੀਂ ਵੇਖਿਆ ਕਿ ਨੌਜਵਾਨ ਦੇ ਮਦਰ ਜੋ ਕਿ ਮੀਡੀਆ ਦੇ ਸਾਹਮਣੇ ਆਏ ਨੇ, ਫਿਲਹਾਲ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਬੱਚੇ ਦਾ ਕਿਸੇ ਵੀ ਤਰ੍ਹਾਂ ਦਾ ਕਸੂਰ ਨਹੀਂ ਸੀ। ਜਿਹੜੇ ਨੌਜਵਾਨਾਂ ਦੇ ਨਾਲ ਲੜਾਈ ਹੋਈ ਸੀ ਤਾਂ ਉਹਨਾਂ ਦੇ ਨਾਲ ਜ਼ਰੂਰ ਲੜਦੇ, ਪਰ ਉਹਨਾਂ ਦੇ ਵੱਲੋਂ ਨਜਾਇਜ਼ ਜਿਹੜੇ ਮੇਰੇ ਪੁੱਤ ਨੂੰ ਆ ਕੇ ਸ਼ਰੇਆਮ ਜਿਹੜੀਆਂ ਕਿਰਚਾਂ ਮਾਰ ਦਿੱਤੀਆਂ ਗਈਆਂ ਨੇ, ਲਹੂ ਲੁਹਾਨ ਕੀਤਾ ਗਿਆ ਹੈ, ਤਾਂ ਉਸ ਤੋਂ ਬਾਅਦ ਗੋਲੀਆਂ ਵੀ ਜਿਹੜੇ ਨੌਜਵਾਨ ਚਲਾ ਕੇ ਫਰਾਰ ਹੋ ਚੁੱਕੇ ਨੇ। ਤਾਂ ਫਿਲਹਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਹੈ।
ਹਾਂਜੀ ਸਰ, ਜਿਹੜਾ ਰਾਤੀ ਦੇਰ ਰਾਤ ਹੀ ਰੋਟੀ ਨਗਰ ਦੇ ਵਿੱਚ ਝਗੜਾ ਹੋਇਆ, ਇਸ ਮਾਮਲੇ ਵਿੱਚ ਕੀ
ਤੇ ਹੁਣ ਮੈਸੇਜ ਮਿਲਿਆ ਸੀਗਾ, ਪਤਾ ਲੱਗਿਆ ਸਾਡੇ ਡਿਊਟੀ ਅਫਸਰ ਨੇ, ਉਹਨਾਂ ਨੂੰ ਪਤਾ ਲੱਗਿਆ ਸੀ ਕਿ ਇੱਥੇ ਰਾਤ ਨੂੰ ਝਗੜਾ ਹੋਇਆ। ਉਹਦੇ ਸੰਬੰਧੀ ਉਹ ਗਏ ਵੀ ਆ, ਸਾਰਾ ਵੈਰੀਫਾਈ ਕਰਕੇ ਦੱਸਦੇ ਆ।
ਸਰ, ਕਾਰਨ ਕੀ ਹੈ ਝਗੜੇ
ਕਾਰਨ ਕੋਈ ਸੋਲਿਡ ਰੀਜ਼ਨ ਨਹੀਂ ਹੈਗਾ ਉਹਦੇ ਚੋਂ ਕੋਈ, ਜਿੰਨਾ ਕੁ ਪਤਾ ਲੱਗਿਆ ਉਹਦੇ 'ਚ ਇਹ ਸੀਗਾ ਵੀ ਉਹਨਾਂ ਦਾ ਮੋਟਰਸਾਈਕਲ ਦਾ ਤੇਲ ਖਤਮ ਹੋਇਆ ਸੀ, ਉਹ ਰੋੜ ਕੇ ਲਿਆ ਰਹੇ ਸੀ, ਉਸ ਤੋਂ ਤਕਰਾਰਬਾਜ਼ੀ ਹੋ ਗਈ ਦੋਵਾਂ ਪਾਰਟੀਆਂ 'ਚ। ਉਹ ਮੁੜ ਕੇ ਉਹ ਲੜਾਈ ਦਾ ਰੂਪ ਧਾਰ ਗਿਆ।
ਦਾ? ਸਰ, ਪਤਾ ਲੱਗਾ ਵੀ ਕਿਹੜੇ ਨੌਜਵਾਨ ਨੇ ਜਿਨ੍ਹਾਂ ਨੂੰ ਲਿਆ?
ਇਹ ਕਰ ਰਹੇ, ਵੈਰੀਫਾਈ ਕਰ ਰਹੇ ਸਾਰੇ, ਕਰਾਂਗੇ ਕਾਰਵਾਈ, ਸਖਤ ਕਾਰਵਾਈ ਕਰਾਂਗੇ।
ਤਾਂ ਐਸੀ ਥਾਣਾ ਬੀ ਡਿਵੀਜ਼ਨ ਦੇ ਐਸਐਚਓ ਸੁਖਬੀਰ ਸਿੰਘ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ, ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀ ਦੇਰ ਰਾਤ ਸ਼ਹੀਦ ਊਧਮ ਸਿੰਘ ਨਗਰ ਦੇ ਵਿੱਚ ਝਗੜਾ ਹੋਇਆ ਤਾਂ ਉਸ ਦੇ ਵਿੱਚ ਸਾਡੇ ਜਿਹੜੇ ਥਾਣੇ ਦੇ ਚੌਂਕੀ ਇੰਚਾਰਜ ਆਪਣੀ ਪੁਲਿਸ ਪਾਰਟੀ ਦੇ ਨਾਲ ਗਏ ਨੇ, ਤਾਂ ਉਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕਦੋਂ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀ ਹੈ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.